ਭਾਈ, ਆਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਗੱਡੀ ਖੱਡੇ ਵਿੱਚ ਪਈ ਆ ਔਰ ਦੱਸ ਦਈਏ ਕਿ ਇਹ ਗੱਡੀ ਸਵੇਰ ਸਵਾਰ ਨਾਲ ਪਈ ਆ ਔਰ ਡਰਾਈਵਰ ਲਗਭਗ 2-3 ਘੰਟੇ ਦੱਸਦੇ ਆ ਕਿ ਗੱਡੀ ਦੇ ਵਿੱਚ ਫਸਿਆ ਰਿਹਾ, ਕਿਉਂਕਿ ਸਵੇਰ ਸਵਾਰ ਨਾਲ ਕਿਸੇ ਨੂੰ ਪਤਾ ਹੀ ਨਹੀਂ ਚੱਲਿਆ। ਧੁੰਦ ਵੀ ਸੀਗੀ ਔਰ ਮੌਸਮ ਜਦੋਂ ਖਰਾਬ ਹੋਵੇ ਤਾਂ ਫਿਰ ਬਹੁਤ ਸਾਰੀਆਂ ਗੱਡੀਆਂ ਜਦੋਂ ਹੇਠਾਂ ਡਿੱਗ ਜਾਂਦੀਆਂ ਤਾਂ ਪਤਾ ਨਹੀਂ ਲੱਗਦਾ, ਆਉਣ ਜਾਣ ਵਾਲੀਆਂ ਗੱਡੀਆਂ ਫਾਸਟ ਜਾ ਰਹੀਆਂ ਸੀ ਔਰ ਹਾਈਵੇ ਦੇ ਉੱਤੇ ਦੀ ਘਟਨਾ ਏ। ਤਾਂ ਇਹ ਤੁਹਾਨੂੰ ਦੱਸ ਦਈਏ ਕਿ ਇਹ ਗੱਡੀ ਅਬੋਹਰ ਵੱਲੋਂ ਆ ਰਹੀ ਸੀ ਔਰ ਅਬੋਹਰ ਵੱਲੋਂ ਆਉਂਦਿਆਂ ਜਦੋਂ ਜੰਮੂ ਨੂੰ ਜਾ ਰਹੀ ਸੀ ਤਾਂ ਰਸਤੇ ਵਿੱਚ ਇਹ ਹਾਦਸਾ ਵਾਪਰਿਆ। ਤਾਂ ਇਸ ਜਗ੍ਹਾ ਦੇ ਉੱਤੇ ਇਸ ਗੱਡੀ ਦੇ ਵਿੱਚ ਜੋ ਕਿੰਨੂ ਹੈ, ਕਿੰਨੂ ਲੋਡ ਹੋਏ ਨੇ ਔਰ ਕਿੰਨੂ ਜਿਹੜੇ ਆ ਉਹ ਜਦੋਂ ਲੋਡ ਕਰੇ ਆ ਤਾਂ ਕਿੰਨੂ ਲੋਡ ਕਰਕੇ ਜਾ ਰਹੀ ਗੱਡੀ ਜੋ ਹੈ ਉਹ ਜੰਮੂ ਜਾ ਰਹੀ ਸੀ। ਤਾਂ ਰਸਤੇ ਵਿੱਚ ਪਤਾ ਨਹੀਂ ਡਰਾਈਵਰ ਨੂੰ ਨੀਂਦ ਆ ਗਈ ਹੈ ਜਾਂ ਕੀ ਆ, ਪੂਰੀ ਰਿਪੋਰਟ ਨਹੀਂ ਮਿਲ ਪਾਈ। ਕਿ ਇਹ ਸੁਣਨ ਵਿੱਚ ਆਇਆ ਕਿ ਡਰਾਈਵਰ ਜਦੋਂ ਹਸਪੀਟਲ ਪਹੁੰਚਾਇਆ ਗਿਆ ਤਾਂ ਉਸ ਤੇ ਸੱਟਾਂ ਬਹੁਤ ਲੱਗੀਆਂ ਨੇ, ਉਸ ਦੀ ਲੱਤ ਵੀ ਟੁੱਟੀ ਹੋਈ ਏ। ਤਾਂ ਉਹ ਡਰਾਈਵਰ ਹਸਪੀਟਲ ਹੈ। ਫਿਲਹਾਲ ਇੱਥੇ ਮੌਕੇ ਤੇ ਕੋਈ ਵੀ ਮੌਜੂਦ ਨਹੀਂ ਹੈ ਜੋ ਪ੍ਰੋਪਰ ਜਾਣਕਾਰੀ ਦੇ ਸਕੇ ਕਿ ਭਾਣਾ ਵਾਪਰਿਆ ਕਿਵੇਂ ਆ। ਤਾਂ ਗੱਡੀ ਜਦੋਂ ਅੰਮ੍ਰਿਤਸਰ ਦੀ ਸਾਈਡ ਤੋਂ ਆਉਂਦੀ ਆ ਤਾਂ ਫਿਰ ਉਹ ਪਟਰੀ ਦੇ ਨਾਲ ਵੱਜ ਕੇ ਤਾਂ ਦੂਸਰੀ ਸਾਈਡ ਆ ਕੇ ਖੱਡੇ ਵਿੱਚ ਵੱਜਦੀ ਆ। ਔਰ ਇੱਕ ਜਿਹੜੀ ਗੱਲ ਹੈ ਉਹ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਹਿਲਾਂ ਵੀ ਸੁਣਨ ਨੂੰ ਮਿਲਦਾ ਕਿ ਜਦੋਂ ਕੋਈ ਗੱਡੀ ਦਾ ਹਾਦਸਾ ਵਾਪਰ ਜਾਂਦਾ ਫਰੂਟ ਵਾਲੀ ਦਾ, ਤੇ ਆਮ ਲੋਕ ਫਰੂਟ ਚੁੱਕਣ ਪੈ ਜਾਂਦੇ ਆ। ਤਾਂ ਇਹ ਘਟਨਾ ਦੀਨਾਨਗਰ ਵਿੱਚ ਵੀ ਹੋਈ ਆ ਕਿ ਬਹੁਤ ਸਾਰੀਆਂ ਪੇਟੀਆਂ ਦੇ ਵਿੱਚੋਂ ਕਿੰਨੂ ਜਿਹੜੇ ਆ ਲੋਕਾਂ ਵੱਲੋਂ ਚੁੱਕੇ ਗਏ ਆ। ਜੋ ਇਸ ਵੇਲੇ ਲੋਡ ਅਨਲੋਡ ਕਰ ਰਹੇ ਆ, ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹਨਾਂ ਦੀਆਂ ਬਹੁਤ ਸਾਰੀਆਂ ਪੇਟੀਆਂ ਕਿੰਨੂਆਂ ਦੀਆਂ ਇੱਥੇ ਦੀਨਾਨਗਰ ਦੇ ਲੋਕਾਂ ਨੇ ਵੀ ਚੱਕੀਆਂ ਨੇ, ਨੁਕਸਾਨ ਕਰਿਆ। ਲੇਕਿਨ ਇਹ ਬਹੁਤ ਸ਼ਰਮ ਵਾਲੀ ਗੱਲ ਹੈ ਕਿ ਇੱਕ ਬੰਦੇ ਦਾ ਨੁਕਸਾਨ ਹੋ ਜਾਂਦਾ ਹੈ ਤਾਂ ਗੱਡੀ ਜਿਹੜੀ ਆ ਉਹ ਨੁਕਸਾਨੀ ਗਈ ਆ, ਗੱਡੀ ਬਿਲਕੁਲ ਕੰਡਮ ਹੋ ਗਈ ਆ ਤੇ ਇਸ ਵੇਲੇ ਵੱਡਾ ਜਿਹਾ ਪਾਣੀ ਦਾ ਜਿਹੜਾ ਨਾਲਾ ਵਾ ਸੜਕ ਦੇ ਕਿਨਾਰੇ, ਉਸ ਦੇ ਵਿੱਚ ਪਈ ਆ। ਤਾਂ ਡਰਾਈਵਰ ਬੜੀ ਮੁਸ਼ਕਲ ਬਚਾਇਆ, ਪਰ ਲੋਕਾਂ ਨੇ ਕਿੰਨੂ ਚੁੱਕਣ ਵਿੱਚ ਜ਼ਿਆਦਾ ਜਿਹੜੀ ਆ ਉਹ ਇੱਥੇ ਦਿਲਚਸਪੀ ਵਿਖਾਈ ਆ। ਉਹ ਇਹ ਤੁਹਾਨੂੰ ਤਸਵੀਰਾਂ ਇਸ ਵੇਲੇ ਅਸੀਂ ਵਿਖਾ ਰਹੇ ਹਾਂ ਦੀਨਾਨਗਰ ਦੇ ਹਾਈਵੇ ਦੇ ਉੱਪਰ ਦੀਆਂ। ਤਾਂ ਜੋ ਇਹਨਾਂ ਵੱਲੋਂ ਕਿਹਾ ਗਿਆ ਕਿ ਪੇਟੀਆਂ ਜਿਹੜੀਆਂ ਦੂਰ ਤੱਕ ਖਿੱਲਰੀਆਂ ਹੋਈਆਂ ਸੀ, ਦੂਰ ਤੱਕ ਕਿੰਨੂ ਖਿੱਲਰੇ ਹੋਏ ਸੀ ਔਰ ਲੋਕ ਜਿਹੜੇ ਆ ਉਹ ਕਿੰਨੂ ਲਿਜਾ ਰਹੇ ਸੀ ਚੁੱਕ ਕੇ। ਤਾਂ ਇਹ ਤੁਹਾਨੂੰ ਦੱਸ ਦਈਏ ਕਿ ਇਹੋ ਜਿਹੀਆਂ ਸ਼ਰਮਨਾਕ ਘਟਨਾਵਾਂ ਜਿਹੜੀਆਂ ਪਹਿਲਾਂ ਵੀ ਸੁਣਨ ਨੂੰ ਮਿਲਦੀਆਂ ਸੀ, ਲੇਕਿਨ ਅੱਜ ਦੀਨਾਨਗਰ ਦੇ ਵਿੱਚ ਜਿਹੜੀ ਆ ਉਹ ਹਾਈਵੇ ਦੇ ਉੱਤੇ ਵੀ ਸੁਣਨ ਨੂੰ ਮਿਲੀ ਆ। ਜੋ ਇਹਨਾਂ ਨੇ ਦੱਸਿਆ, ਜੋ ਇੱਥੇ ਲੋਡ ਅਨਲੋਡ ਕਰ ਰਹੇ ਆ, ਤਾਂ ਉਹਨਾਂ ਨੇ ਦੱਸਿਆ ਕਿ ਬਹੁਤ ਸਾਰਾ ਸਮਾਨ ਇਹਨਾਂ ਦਾ ਚੋਰੀ, ਪੇਟੀਆਂ ਪੂਟੀਆਂ ਹੋਈਆਂ ਤੇ ਪੁਲਿਸ ਵੀ ਇਸ ਵੇਲੇ ਇੱਥੇ ਮੌਕੇ ਤੇ ਇਹਨਾਂ ਦੀ ਸਿਕਿਉਰਿਟੀ ਕਰ ਰਹੀ ਆ ਔਰ ਪੁਲਿਸ ਖੜੀ ਆ ਕੋਲ, ਤਾਂ ਇਹ ਬਿਲਕੁਲ ਸੇਫਟੀ ਦਿੱਤੀ ਜਾ ਰਹੀ ਹੈ ਇਹਨਾਂ ਨੂੰ। ਤੇ ਤੁਹਾਨੂੰ ਦੱਸ ਦਈਏ ਕਿ ਡਰਾਈਵਰ ਜੋ ਹੈ ਉਸ ਨੂੰ ਹਸਪੀਟਲ ਪਹੁੰਚਾਇਆ ਗਿਆ। ਅਗਲੀ ਅਪਡੇਟ ਕੀ ਨਿਕਲ ਕੇ ਆਉਂਦੀ ਆ ਕਿ ਕਿਵੇਂ ਇਹ ਹਾਦਸਾ ਵਾਪਰਿਆ ਸੀ, ਤਾਂ ਕਿਵੇਂ ਇਹਨਾਂ ਦੇ ਨਾਲ ਇਹ ਘਟਨਾ ਵਾਪਰੀ ਆ, ਇਹ ਚਾਂਸ ਕਿਵੇਂ ਬਣਿਆ, ਤਾਂ ਇਹਦੇ ਬਾਰੇ ਅਜੇ ਪੂਰੀ ਅਪਡੇਟ ਨਹੀਂ। ਜਦੋਂ ਅਪਡੇਟ ਆਵੇਗੀ ਤਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਤਰਜਿੰਦਰ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।